ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਅਤੇ ਸ਼੍ਰੀ ਦਸ਼ਮੇਸ਼ ਸੇਵਾ ਸੁਸਾਇਟੀ ਦੇ ਵੱਲੋਂ ਅੱਜ ਲਗਾਇਆ ਗਿਆ 22ਵਾਂ ਵਿਸ਼ਾਲ ਖੂਨਦਾਨ ਕੈਂਪ। ਦੱਸ ਦਈਏ ਕਿ ਲਗਾਤਾਰ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਦੇ ਵੱਲੋਂ ਚੰਗੇ ਅਤੇ ਨੇਕ ਉਪਰਾਲੇ ਕੀਤੇ ਜਾਂਦੇ ਹਨ ਅਤੇ ਅੱਜ ਵੀ ਖੂਨਦਾਨ ਕੈਂਪ ਲਗਾਇਆ ਗਿਆ। ਦੱਸ ਦਈਏ ਕਿ ਜਲਾਲਾਬਾਦ ਦੇ ਵਿੱਚ ਜਿੱਥੇ ਵੀ ਕੋਈ ਧਾਰਮਿਕ ਸਮਾਗਮ ਹੁੰਦਾ ਹੈ, ਉੱਥੇ ਹੀ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਦੇ ਵੱਲੋਂ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ ਅਤੇ ਅੱਜ ਵੀ ਖੂਨਦਾਨ ਕੈਂਪ ਲਗਾਇਆ ਗਿਆ ਅਤੇ ਜਿਸ ਦੇ ਵਿੱਚ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਆਪਣਾ ਖੂਨਦਾਨ ਕਰ ਰਹੇ ਹਨ। ਅੱਜ ਵੀ ਇਸ ਸੰਸਥਾ ਦੇ ਵੱਲੋਂ 22ਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ 77 ਲੋਕਾਂ ਨੇ ਖੂਨਦਾਨ ਕੀਤਾ ਅਤੇ ਉੱਥੇ ਹੀ ਦੱਸ ਦਈਏ ਕਿ ਰੋਹਿਤ ਚੱਕਤੀ ਬੀਮੇ ਵਾਲੇ ਵੱਲੋਂ Blood Donate ਕਰਨ ਵਾਲੇ ਸਾਰੇ ਹੀ ਡੋਨਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਉੱਥੇ ਹੀ Blood Donate ਕਰਨ ਵਾਲੇ ਡੋਨਰਾਂ ਦੇ ਲਈ ਵਿਸ਼ੇਸ਼ ਪ੍ਰਬੰਧ ਵੀ ਕੀਤਾ ਗਿਆ, ਜਿਸ ਦੇ ਵਿੱਚ ਫਲ ਫਰੂਟ ਅਤੇ ਦੁੱਧ ਵੀ ਵਰਤਾਇਆ ਗਿਆ। ਆਓ ਸੁਣਦੇ ਹਾਂ ਇੱਥੇ ਪਹੁੰਚੇ ਹੋਏ ਸੱਜਣਾ ਨੇ ਕੀ ਕੁਝ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਜਲਾਲਾਬਾਦ 37ਵਾਂ ਦੂਖ ਨਿਵਾਰਨ ਕੈਂਪ ਜੋ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਉੱਥੇ ਸਾਨੂੰ ਸੇਵਾ ਦਾ ਮੌਕਾ ਮਿਲਦਾ। ਅੱਜ ਮਨੁੱਖਤਾ ਦੀ ਸੇਵਾ, ਦਸ਼ਮੇਸ਼ ਸੇਵਾ ਸੁਸਾਇਟੀ, ਸਰਕਾਰੀ ਖਾਲਸਾ ਜਥੇਬੰਦੀ, ਮੁਸਲਮਾਨ ਵੈਲਫੇਅਰ ਸੁਸਾਇਟੀ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਅਲੱਗ-ਅਲੱਗ ਸਾਰੇ ਵੀਰਾਂ ਵੱਲੋਂ ਰਲ ਮਿਲ ਕੇ ਵਿਸ਼ੇਸ਼ ਸਹਿਯੋਗ ਮੋਬਾਈਲ ਯੂਨੀਅਨ ਵਾਲਿਆਂ ਦਾ, ਜਿੱਥੇ ਹਰੇਕ ਤਰ੍ਹਾਂ ਦਾ ਉਪਰਾਲਾ, ਖੂਨਦਾਨ ਮਹਾਦਾਨ, ਸਾਰੀਆਂ ਸੰਸਥਾਵਾਂ ਵੱਲੋਂ ਰਲ ਕੇ ਅੱਜ 22ਵਾਂ ਵਿਸ਼ਾਲ ਖੂਨਦਾਨ ਕੈਂਪ ਰੱਖਿਆ ਗਿਆ, ਜਿਹਦੇ ਵਿੱਚ ਖੂਨਦਾਨ ਕਰਨ ਵਾਲੇ ਵੀਰਾਂ ਨੂੰ ਰੋਹਿਤ ਚੱਕਤੀ ਬੀਮੇ ਵਾਲੇ ਵੱਲੋਂ ਸਾਰਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਮੈਂ ਧੰਨਵਾਦ ਕਰਦਾ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਸੇਵਾ ਕੀਤੀ, ਨਾਲ ਨਾਲ ਮੇਰਾ ਧੰਨਵਾਦ ਉਹਨਾਂ ਨੂੰ ਜਿਹੜੇ ਵੀਰਾਂ ਨੇ ਖੂਨਦਾਨ ਕੀਤਾ, ਵੀ ਤੁਹਾਡਾ ਇੱਕ ਦਾਨ ਖੂਨਦਾਨ ਕੀਤਾ ਹੋਇਆ ਕਿਸੇ ਦੇ ਕੰਮ ਆ ਸਕਦਾ ਹੈ, ਕਿਉਂਕਿ ਖੂਨਦਾਨ ਦੇ ਵਿੱਚ ਹਰੇਕ ਪ੍ਰਕਾਰ ਦੇ ਵਿੱਚ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ ਤੇ ਜਿਹੜਾ ਖੂਨਦਾਨ ਤੁਹਾਡਾ ਦਿੱਤਾ ਜਾਂਦਾ ਉੱਥੇ ਉਹ ਮਰੀਜ਼ ਤੱਕ ਪਹੁੰਚਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ, ਦਸ਼ਮੇਸ਼ ਸੇਵਾ ਸੁਸਾਇਟੀ, ਸਰਕਾਰ ਖਾਲਸਾ ਜਥੇਬੰਦੀ, ਇਹ ਜਥੇਬੰਦੀ ਨੇ ਖੂਨਦਾਨ ਕੈਂਪ ਲਗਾਇਆ ਗਿਆ ਹੈ। ਜਿਵੇਂ ਪੁਰਾਤਨ ਗੁਰਸਿੱਖ ਔਂਕੜਾਂ ਵਿੱਚ ਹਰੇਕ ਦੀ ਮਦਦ ਕਰਦੇ ਆਏ ਨੇ, ਅੱਜ ਇਹ ਖੂਨ ਦੀ ਬੜਿਆਂ ਲੋਕਾਂ ਨੂੰ ਲੋੜ ਹੁੰਦੀ। ਅੱਜ ਥੈਲੇਸੀਮੀਆ ਇੱਕ ਰੋਗ ਆਇਆ ਹੈ, ਜਿਹਦੇ ਨਾਲ ਬੱਚਿਆਂ ਨੂੰ ਹਰੇਕ ਹਫ਼ਤੇ ਬਾਅਦ, 2 ਦਿਨਾਂ ਬਾਅਦ ਖੂਨ ਲੱਗਦਾ ਹੈ। ਮੇਰਾ ਵੀਰ ਸਤਨਾਮ ਸਿੰਘ ਥਿੰਦ ਹਮੇਸ਼ਾ ਹੀ ਕਿਤੇ ਵੀ ਕੋਈ ਧਾਰਮਿਕ ਪ੍ਰੋਗਰਾਮ ਦਾ ਇਹੋ ਜਿਹੇ ਖੂਨਦਾਨ ਦੇ ਉਪਰਾਲੇ ਕਰਦਾ ਹੈ। ਹਮੇਸ਼ਾ ਹੀ ਖਾਲਸਾ ਰਾਜ 'ਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਸੋਚ ਦੇ ਮੁਤਾਬਕ ਚੱਲਦੇ ਹੋਏ ਅਸੀਂ ਹਮੇਸ਼ਾ ਹੀ ਇਹਨਾਂ ਵੀਰਾਂ ਦਾ ਸਾਥ ਦਿੰਦੇ ਹਾਂ। ਜਿੱਥੇ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ, ਅਸੀਂ ਤਨ ਮਨ ਧਨ ਨਾਲ ਖੜੇ ਹਾਂ। ਸਰਕਾਰ ਖਾਲਸਾ ਜਥੇਬੰਦੀ, ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਹਮੇਸ਼ਾ ਹੀ ਸਮਾਜ ਦੇ ਚੰਗੇ ਕੰਮਾਂ 'ਚ ਸਮਾਜ ਦੇ ਨਾਲ ਖੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੈ ਕਿ ਅੱਜ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ, ਸਰਕਾਰੀ ਖਾਲਸਾ ਜਥੇਬੰਦੀ, ਦਸ਼ਮੇਸ਼ ਸੇਵਾ ਸੁਸਾਇਟੀ ਅਤੇ ਸ਼ਹਿਰ ਦੀਆਂ ਬਹੁਤ ਹੀ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਖੂਨਦਾਨ ਕੈਂਪ ਚੱਲ ਰਿਹਾ ਹੈ। ਸੋ ਆਪਾਂ ਨੂੰ ਵੀ ਪਤਾ ਹੈ ਕਿ ਸਭ ਤੋਂ ਵੱਡਾ ਦਾਨ ਜਿਹੜਾ ਉਹ ਖੂਨ ਦਾ ਹੀ ਹੁੰਦਾ ਹੈ। ਜਦੋਂ ਵੀ ਕਿਸੇ ਲੋੜ ਪੈਂਦੀ ਹੈ ਤਾਂ ਮੈਂ ਬੜੀ ਵਾਰੀ ਇਹਨਾਂ ਸੰਸਥਾ ਦੇ ਨਾਲ ਕੰਟੈਕਟ ਕਰਕੇ ਲੋੜਵੰਦ ਨੂੰ ਹਰ ਵਾਰੀ ਜਿਹੜਾ ਹੈ ਖੂਨ ਪ੍ਰੋਵਾਈਡ ਕਰਾਇਆ, ਚਾਹੇ ਕਿੰਨੇ ਵੀ ਯੂਨਿਟ ਕਿਉਂ ਨਾ ਹੋਣ। ਸੋ ਇਹ ਸੰਸਥਾਵਾਂ ਬੜਾ ਚੰਗਾ ਕਾਰਜ ਕਰਦੀਆਂ ਆ ਰਹੀਆਂ ਨੇ। ਪਿਛਲੇ ਲੰਬੇ ਸਮੇਂ ਤੋਂ ਹਰ ਦੂਜੇ ਚੌਥੇ ਮਹੀਨੇ ਖੂਨਦਾਨ ਜਿਹੜਾ ਕੈਂਪ ਹੈ ਉਹ ਲੱਗਦਾ ਆ ਰਿਹਾ ਹੈ। ਔਰ ਮੈਂ ਹੁਣੇ ਵੀ ਵੀਰ ਜੀ ਕੋਲੋਂ ਪੁੱਛਿਆ, ਲਗਭਗ 70-80 ਦੇ ਯੂਨਿਟ ਜਿਹੜੇ ਆ Blood Donate ਹੁਣ ਤੱਕ ਹੋ ਚੁੱਕੇ ਆ ਜੀ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਉਹਨਾਂ ਡੋਨਰਾਂ ਦਾ ਵੀ ਜੋ ਇੱਥੇ ਆ ਕੇ Blood Donate ਕਰਕੇ ਗਏ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।